Aman Arora ਨੇ ਜਾਖੜ ਦਾ ਡੋਪ ਟੈਸਟ ਤੇ ਪ੍ਰਾਪਰਟੀ ਦੀ ਜਾਂਚ ਵਾਲਾ ਚੈਲੰਜ ਕੀਤਾ ਕਬੂਲ। ਕਿਹਾ, ਜਾਖੜ ਦੱਸਣ ਕਿੱਥੇ ਕਰਵਾਉਣਾ ਹੈ ਡੋਪ ਟੈਸਟ। ਸਾਰੀਆਂ ਸਿਆਸੀ ਧਿਰਾਂ ਦੇ ਪ੍ਰਧਾਨ ਪ੍ਰਾਪਰਟੀ ਦੀ ਜਾਣਕਾਰੀ ਵੀ ਕਰਨ ਜਨਤਕ। ਡੋਪ ਟੈਸਟ ਵਾਲੇ ਚੈਲੰਜ ਦੇ ਵਿਚਾਲੇ ਸੁਖਬੀਰ ਬਾਦਲ ਦੀ ਵੀ ਐਂਟਰੀ। ਕਿਹਾ, ਮੈਂ ਤਾਂ ਅੰਮ੍ਰਿਤਧਾਰੀ, ਬਾਕੀਆਂ ਦਾ ਪਤਾ ਕਰ ਲਿਓ। ਸੀਐਮ ਮਾਨ ਦਾ ਵਿਰੋਧੀਆਂ ਦੇ ਉੱਤੇ ਨਿਸ਼ਾਨਾ। ਬੋਲੇ, ਪੁਰਾਣੀਆਂ ਸਰਕਾਰਾਂ ਦੀਆਂ ਸਿਆਸੀ ਖੇਡਾਂ ਦੇ ਨਾਲ ਲੱਗਿਆ ਨਸ਼ੇ ਦਾ ਕਲੰਕ। ਪੰਜਾਬ ਸਰਕਾਰ ਮੁੜ ਸਿਰਜੇਗੀ ਖੇਡਾਂ ਦਾ ਮਾਹੌਲ। ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਤੋਂ ਰਗਬੀ ਬਾਲਸ ਦੀ ਸ਼ਿਪਮੈਂਟ ਲੰਡਨ ਦੇ ਲਈ ਕੀਤੀ ਰਵਾਨਾ। 25,000 ਬਾਲਸ ਭੇਜੀਆਂ ਗਈਆਂ ਇੰਗਲੈਂਡ। ਜਲੰਧਰ ਦੇ ਵਿੱਚ ਸਪੋਰਟਸ ਹੱਬ ਦਾ ਵੀ ਕੀਤਾ ਉਦਘਾਟਨ। ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਸਿਆਸੀ ਪਾਰਾ ਹਾਈ। ਪੋਸਟਰ ਪਾੜਨ ਨੂੰ ਲੈ ਕੇ ਹੋਇਆ ਵਿਵਾਦ। ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵਰਕਰ ਇੱਕ ਦੂਜੇ ਨਾਲ ਉਲਝੇ। BBC ਦੀ ਡਾਕੂਮੈਂਟਰੀ ਦੇ ਵਿੱਚ ਗੋਲਡੀ ਬਰਾੜ ਦਾ ਦਾਅਵਾ, ਕਿਹਾ ਲਾਰੈਂਸ ਦੇ ਨਾਲ ਟੱਚ ਦੇ ਵਿੱਚ ਸੀ ਸਿੱਧੂ ਮੂਸੇਵਾਲਾ, ਅਕਸਰ ਲਾਰੈਂਸ ਨੂੰ ਕਰਦਾ ਹੁੰਦਾ ਸੀ ਗੁੱਡ ਮਾਰਨਿੰਗ ਗੁੱਡ ਨਾਈਟ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਸਿਰਸਾ ਮੈਡੀਕਲ ਕਾਲਜ ਦੇ ਵਿੱਚ 100 ਬੈੱਡ ਦਾ ਨਸ਼ਾ ਮੁਕਤੀ ਕੇਂਦਰ ਬਣਾਉਣ ਦਾ ਕੀਤਾ ਐਲਾਨ। ਕਿਹਾ, ਡੱਬਵਾਲੀ ਤੇ ਐਲਨਾਬਾਦ ਦੇ ਵਿੱਚ ਵੀ ਬਣਨਗੇ ਨਸ਼ਾ ਮੁਕਤੀ ਕੇਂਦਰ। ਸਫਾਈ ਮੁਲਾਜ਼ਮਾਂ ਦੀ ਤਨਖਾਹ 'ਚ 2100 ਰੁਪਏ ਇਜ਼ਾਫੇ ਦਾ ਐਲਾਨ। ਹਰਿਆਣਾ 'ਚ ਗਰਮੀ ਕਾਰਨ ਪੈਟਰੋਲ ਪੰਪ ਦੀਆਂ ਮਸ਼ੀਨਾਂ ਠੱਪ। ਬਰਫ਼ ਤੇ ਗਿੱਲੀ ਬੋਰੀਆਂ ਦੇ ਨਾਲ ਮਸ਼ੀਨਾਂ ਨੂੰ ਕੀਤਾ ਜਾ ਰਿਹਾ ਠੰਡਾ। ਸੂਬੇ ਦੇ ਵਿੱਚ 44 ਡਿਗਰੀ ਨੂੰ ਪਾਰ ਕਰ ਚੁੱਕਾ ਹੈ ਪਾਰਾ। ਨੰਗਲ ਦੇ ਵਿੱਚ ਪਨਗ੍ਰੇਨ ਦੇ ਗੋਦਾਮ ਦੇ ਵਿੱਚ ਐਸਡੀਐਮ ਦੀ ਰੇਡ। ਕਣਕ ਦੀਆਂ ਬੋਰੀਆਂ ਤੇ ਪਾਣੀ ਛਿੜਕਣ ਤੇ ਇੰਚਾਰਜ ਨੂੰ ਹਿਰਾਸਤ ਦੇ ਵਿੱਚ ਲਿਆ। 8 ਸੈਂਪਲ ਹੋਏ ਸਨ ਫੇਲ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਅੱਜ ਜ਼ਿਕਰ ਉਸ ਕਹਾਣੀ ਦਾ ਜੋ ਅਸੀਂ ਆਪਣੀਆਂ ਅੱਖਾਂ ਦੇ ਨਾਲ, ਅਸੀਂ ਸਾਰਿਆਂ ਨੇ ਆਪਣੀਆਂ ਅੱਖਾਂ ਦੇ ਨਾਲ ਦੇਖੀ। ਉਹ ਕਹਾਣੀ ਜਿਸ ਦੇ ਵਿੱਚ ਇੱਕ ਵੱਡਾ ਪੰਜਾਬ ਦਾ ਸੂਰਮਾ ਜਾਂ ਕਹੀਏ ਕਿ ਪੰਜਾਬ ਦਾ ਇੱਕ ਕਾਬਲ ਪੁੱਤ ਚਲਾ ਗਿਆ ਸੀ। ਉਸ ਦੀ ਬਹੁਤ ਚਰਚਾ ਇੱਕ ਵਾਰ ਫਿਰ ਤੋਂ ਹੋ ਰਹੀ ਹੈ ਮੂਸੇਵਾਲਾ ਦੀ। ਇਸ ਦੇ ਨਾਲ ਹੀ ਗੱਲ ਪੰਜਾਬ ਦੇ ਵਿੱਚ ਐਂਟਰੀ ਤੇ ਲਗਾਏ ਜਾਣ ਵਾਲੇ ਟੈਕਸ ਦੀ ਤਿਆਰੀ ਦੇ ਉੱਤੇ ਵੀ ਕਰਾਂਗੇ ਤੇ ਗੱਲ ਉਸ ਨੂੰਹ ਦੀ ਵੀ ਹੋਏਗੀ ਜਿਸ ਦੇ ਉੱਤੇ ਖਾਣੇ 'ਚ ਜ਼ਹਿਰ ਮਿਲਾਉਣ ਦੇ ਇਲਜ਼ਾਮ ਲੱਗੇ ਨੇ, ਤੇ ਗੱਲ ਤੁਹਾਡੇ ਏਸੀ ਦੇ ਟੈਂਪਰੇਚਰ ਦੀ ਵੀ। ਇਸ ਸਮੇਂ ਜੇਕਰ ਤੁਸੀਂ ਏਸੀ ਔਨ ਕਰਕੇ ਅੱਜ ਦਾ ਇਹ ਪ੍ਰੋਗਰਾਮ ਦੇਖ ਰਹੇ ਹੋ ਤਾਂ ਇੱਕ ਵਾਰ ਚੈੱਕ ਕਰੋ ਕਿ ਤੁਹਾਡਾ ਏਸੀ ਕਿੰਨੇ ਉੱਤੇ ਚੱਲ ਰਿਹਾ ਹੈ। ਜੇ 16 ਤੇ ਹੈ, 18 ਤੇ ਹੈ ਤਾਂ ਤੁਹਾਨੂੰ ਸਾਵਧਾਨ ਕਰਨ ਵਾਲੀ ਖਬਰ ਹੈ, ਸਰਕਾਰ ਦੇ ਨਵੇਂ ਨਿਯਮ ਆ ਸਕਦੇ ਨੇ। ਪਰ ਅੱਜ ਮੈਂ ਸ਼ੁਰੂਆਤ ਕਰਨ ਜਾ ਰਿਹਾ। ਸਭ ਤੋਂ ਪਹਿਲਾਂ ਖਬਰ ਅਸੀਂ ਮੁਕਤਸਰ ਸਾਹਿਬ ਤੋਂ ਲਵਾਂਗੇ। ਮੁਕਤਸਰ ਸਾਹਿਬ ਦੇ ਵਿੱਚ ਇੱਕ ਕੁੱਟਮਾਰ ਹੋਈ ਹੈ ਔਰ ਉਸ ਮਾਮਲੇ 'ਚ ਪਰਚਾ ਦਰਜ ਕੀਤਾ ਗਿਆ ਹੈ ਔਰ ਇਸ ਪੂਰੇ ਮਾਮਲੇ 'ਚ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਨੋਟਿਸ ਲਿਆ ਹੈ। ਇਸ ਖਬਰ ਦੇ ਨਾਲ ਹੀ ਸ਼ੁਰੂਆਤ ਹੈ। ਮੁਕਤਸਰ ਕੁੱਟਮਾਰ ਮਾਮਲੇ 'ਚ ਪਰਚਾ ਦਰਜ ਹੋ ਗਿਆ ਹੈ। ਸ਼ਿਵ ਸੈਨਾ ਵਰਕਰਾਂ ਨੇ ਕੁੱਟਿਆ ਸੀ ਇੱਕ ਸਿੱਖ ਨੌਜਵਾਨ।
ਔਰ ਜਥੇਦਾਰ ਗਿਆਨੀ ਗੜਗੱਜ ਨੇ ਵੀ ਮਾਮਲੇ ਦਾ ਨੋਟਿਸ ਲਿਆ, ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਗਿਆਨੀ ਗੜਗੱਜ ਦੇ ਵੱਲੋਂ ਇਹ ਕਿਹਾ ਗਿਆ ਤੇ ਉਹਨਾਂ ਨੇ ਕਿਹਾ ਕਿ ਦਸਤਾਰ ਦੀ ਬੇਅਦਬੀ ਕੀਤੀ ਗਈ ਹੈ, ਭਾਈਚਾਰਕ ਸਾਂਝ ਨੂੰ ਸੱਟ ਮਾਰਨ ਵਾਲਿਆਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ। ਔਰ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇਸ ਮਾਮਲੇ 'ਚ ਨੋਟਿਸ ਲਿਆ, ਉਹਨਾਂ ਨੇ ਵੀ ਇਸ ਦੀ ਨਿੰਦਾ ਕੀਤੀ ਹੈ। ਪੂਰਾ ਮਾਮਲਾ ਪਾਰਕਿੰਗ ਨੂੰ ਲੈ ਕੇ ਸ਼ੁਰੂ ਹੋਇਆ ਸੀ ਔਰ ਪਾਰਕਿੰਗ ਦਾ ਵਿਵਾਦ ਇੰਨਾ ਵਧਿਆ ਕਿ ਇੱਕ ਨੌਜਵਾਨ ਦੇ ਨਾਲ ਕੁਝ ਜਿਹੜੇ ਪ੍ਰਦਰਸ਼ਨਕਾਰੀ ਉੱਥੇ ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਦੇ ਨਾਲ ਮੌਜੂਦ ਸਨ, ਉਹ ਉਹਨਾਂ ਦੀ ਪਾਰਟੀ ਦੇ ਵਰਕਰ ਜਾਂ ਸਮਰਥਕ, ਉਹਨਾਂ ਨੇ ਇਸ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਹੈ। ਗੱਡੀ ਦੇ ਵਿੱਚੋਂ ਕੱਢਿਆ ਗਿਆ, ਖੂਬ ਕੁੱਟਮਾਰ ਹੁੰਦੀ ਹੈ, ਤਸਵੀਰਾਂ ਤੁਹਾਡੇ ਸਾਹਮਣੇ ਨੇ। ਤੇ ਇਸ ਪੂਰੇ ਮਾਮਲੇ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਵੱਲੋਂ ਨੋਟਿਸ ਲਿਆ ਗਿਆ ਹੈ ਤੇ ਉਹਨਾਂ ਨੇ ਕਿਹਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਐਕਸ਼ਨ ਹੋਣਾ ਚਾਹੀਦਾ ਹੈ, ਦਸਤਾਰ ਦੀ ਬੇਅਦਬੀ ਕੀਤੀ ਗਈ ਹੈ, ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਹਾਲਾਂਕਿ ਕੁੱਟਮਾਰ ਦੀ ਵਜ੍ਹਾ ਕੀ ਹੈ, ਦੋਵੇਂ ਤਰ੍ਹਾਂ ਦੀ ਆਪੋ ਆਪਣੇ ਐਲੀਗੇਸ਼ਨਸ ਜਾਂ ਬਿਆਨ ਹੋਣਗੇ, ਪਰ ਉੱਥੇ ਇੱਕ ਪ੍ਰਦਰਸ਼ਨ ਚੱਲ ਰਿਹਾ ਸੀ ਤੇ ਪ੍ਰਦਰਸ਼ਨ ਦੇ ਵਿਚਾਲੇ ਇਹ ਪਾਰਕਿੰਗ ਨੂੰ ਲੈ ਕੇ ਵਿਵਾਦ ਹੁੰਦਾ ਹੈ ਔਰ ਵਿਵਾਦ ਹੱਥੋਂ ਪਾਈ ਤੱਕ ਪਹੁੰਚਿਆ। ਹੱਥੋਂ ਪਾਈ ਤੋਂ ਪਹੁੰਚਦੇ ਪਹੁੰਚਦੇ ਗੱਡੀ ਦੇ ਵਿੱਚੋਂ ਖਿੱਚ ਕੇ ਨੌਜਵਾਨ ਨੂੰ ਬਾਹਰ ਕੱਢਿਆ ਗਿਆ। ਫਿਰ ਇੱਕ ਸ਼ਖਸ ਲਾਲ ਕਮੀਜ਼ ਦੇ ਵਿੱਚ ਨਜ਼ਰ ਆ ਰਿਹਾ ਜੋ ਕਿ ਉੱਥੇ ਤੁਸੀਂ ਕਹਿ ਸਕਦੇ ਹੋ ਕਿ ਮੁੱਕੇ ਮਾਰਦਾ ਹੋਇਆ ਨਜ਼ਰ ਆਇਆ। ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਟਵੀਟ ਕੀਤਾ ਮੈਂ ਤੁਹਾਨੂੰ ਦਿਖਾ ਰਿਹਾ, ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੋਏਗਾ। ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਨੇ, ਉਹਨਾਂ ਨੇ ਟਵੀਟ ਕਰਕੇ ਲਿਖਿਆ, ਕਾਰਨ ਕੀ ਹੈ ਪਤਾ ਨਹੀਂ, ਪਰ ਹੁਣ ਪੰਜਾਬ ਦੇ ਵਿੱਚ ਵੀ ਸਿੱਖ ਬਹੁਗਿਣਤੀ ਹੋਣ ਦੇ ਬਾਵਜੂਦ ਵੀ ਸੁਰੱਖਿਅਤ ਨਹੀਂ। ਅਜਿਹੇ ਤਣਾਅ ਫਿਰਕਾ ਪ੍ਰਸਤੀ ਨੂੰ ਉਤਸ਼ਾਹਤ ਕਰਨ ਵਾਲੇ ਹਨ, ਪਰ ਸਰਕਾਰ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਹੀ ਹੈ। ਦੋਸ਼ੀ ਕੋਈ ਵੀ ਹੋਵੇ, ਕਾਰਵਾਈ ਨਾ ਹੋਈ ਤਾਂ ਜ਼ਿੰਮੇਵਾਰੀ ਸਰਕਾਰ ਤੇ ਪ੍ਰਸ਼ਾਸਨ ਦੀ ਜ਼ਰੂਰ ਹੋਵੇਗੀ। ਰੁਖ ਕਰਦੇ ਮੁਕਤਸਰ ਸਾਹਿਬ ਤੋਂ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਨਾਲ ਨੇ ਕੁਲਦੀਪ ਰੇਣੀ। ਕੁਲਦੀਪ, ਦੱਸੋ ਕੀ ਕੁਝ ਇਹ ਪੂਰੀ ਗੱਲਬਾਤ ਉੱਥੇ ਹੋਈ ਹੈ, ਝਗੜੇ ਦੀ ਵਜ੍ਹਾ ਕੀ ਹੈ?
ਬਿਲਕੁਲ ਗੌਰਵ ਜੀ, ਇਹ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਕਿਉਂਕਿ ਬੱਸ ਸਟੈਂਡ ਦੇ ਅੰਦਰ ਇੱਕ ਪੁਲਿਸ ਚੌਂਕੀ ਬਣੀ ਹੋਈ ਆ, ਕੋਈ ਉਸ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਇੱਕ ਜਾਮ ਲਗਾਇਆ ਹੋਇਆ ਸੀਗਾ ਸ਼ਿਵ ਸੈਨਾ ਦੇ ਇਹਨਾਂ ਵਰਕਰਾਂ ਦੇ ਵੱਲੋਂ। ਇਹ ਕਿਹਾ ਜਾ ਰਿਹਾ ਸੀ ਪਿਛਲੇ ਦਿਨੀ ਇਹਨਾਂ ਦੇ ਕਿਸੇ ਆਗੂ ਤੇ ਹਮਲਾ ਹੋਇਆ ਤੇ ਪੁਲਿਸ ਉਹਦੇ 'ਚ ਕਾਰਵਾਈ ਨਹੀਂ ਕਰ ਰਹੀ, ਜਿਸ ਤੋਂ ਬਾਅਦ ਇਹਨਾਂ ਨੇ ਮੇਨ ਜਿਹੜਾ ਮੁਕਤਸਰ ਮਲੋਟ ਰੋਡ ਹੈਗਾ ਉਹਨੂੰ ਜਾਮ ਕਰ ਦਿੱਤਾ ਸੀਗਾ। ਤੇ ਇਹ ਜਿਹੜਾ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ ਹੈਗਾ, ਇਹਨੇ ਉੱਥੇ ਬਿਲਕੁਲ ਹਸਪੀਟਲ ਦੇ ਨਾਲ ਜਿਹੜਾ ਹੈਗਾ ਇੱਕ ਸੰਧੂ ਹਸਪੀਟਲ ਆ ਬੱਸ ਸਟੈਂਡ ਦੇ ਬਿਲਕੁਲ ਨਾਲ, ਤੇ ਉੱਥੇ ਜਾ ਰਿਹਾ ਸੀ, ਕੋਈ ਮਰੀਜ਼ ਇਹਨੇ ਲੈ ਕੇ ਆਉਣਾ ਸੀ। ਇਹਨੇ ਸਿਰਫ ਇੰਨਾ ਕਿਹਾ ਕਿ ਤੁਸੀਂ ਆਮ ਲੋਕਾਂ ਨੂੰ ਜਿਹੜਾ ਹੈਗਾ ਉਹ ਪਰੇਸ਼ਾਨ ਕਰ ਰਹੇ ਹੋ, ਜਿਸ ਤੋਂ ਬਾਅਦ ਇਹਨਾਂ 'ਚ ਥੋੜੀ ਬਹੁਤ ਕਹਾ ਸੁਣੀ ਹੋ ਗਈ ਤੇ ਗੱਲ ਹੱਥੋਂ ਪਾਈ ਤੱਕ ਚਲੀ ਗਈ। ਉਹ ਮੁੰਡਾ ਅੰਦਰ ਜਾ ਕੇ ਬੈਠਾ ਵੀ ਹੈ ਕਾਰ ਦੇ ਵਿੱਚ, ਪਰ ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਉਹਨੂੰ ਅੰਦਰੋਂ ਕਾਰ ਦੇ ਅੰਦਰੋਂ ਕੱਢ ਕੇ ਜਿਹੜਾ ਹੈਗਾ ਉਹ ਕੁੱਟਿਆ ਗਿਆ, ਉਹਦੇ ਕੱਪੜੇ ਤੱਕ ਜਿਹੜੇ ਹੈਗੇ ਨੇ ਉਹ ਪਾੜੇ ਗਏ ਨੇ।
ਠੀਕ ਹੈ,
ਉਹ ਸਾਰਾ ਕੁਝ ਤਸਵੀਰਾਂ ਦੇ ਵਿੱਚ ਜਿਹੜਾ ਹੈਗਾ ਉਹ ਸਾਹਮਣੇ ਆ ਗਿਆ ਹੈਗਾ।
ਠੀਕ ਹੈ, ਠੀਕ ਹੈ,
ਔਰ ਫਿਲਹਾਲ ਜਿਹੜਾ ਜੇ ਕਹੀਏ ਤਾਂ ਸਿੱਖ ਜਥੇਬੰਦੀਆਂ ਇਕੱਤਰ ਹੋ ਗਈਆਂ ਔਰ ਪੁਲਿਸ ਨੇ ਜਿਹੜਾ ਹੈਗਾ ਇਸ ਮਾਮਲੇ ਦੇ ਵਿੱਚ ਪਰਚਾ ਜਿਹੜਾ ਹੈਗਾ ਉਹ ਦਰਜ ਕਰ ਲਿਆ। ਪਰ ਨਾਲ ਨਾਲ ਇੱਕ ਮੰਗ ਹੋਰ ਹੈ ਕਿ 295 ਏ ਦੀ ਜਿਹੜੀ ਮੰਗ ਹੈਗੀ ਆ ਉਹ ਸਿੱਖ ਜਥੇਬੰਦੀਆਂ ਨੇ ਰੱਖੀ ਆ, ਅਜੇ ਜਿਹੜੀ ਉਹ FIR 295 ਧਾਰਾ ਜਿਹੜੀ ਆ ਉਹ ਨਹੀਂ ਜੋੜੀ ਗਈ।
ਠੀਕ ਹੈ, ਕ੍ਰਾਸ ਪਰਚਾ ਹੋਇਆ?
ਨਹੀਂ ਜੀ, ਕ੍ਰਾਸ ਪਰਚਾ ਨਹੀਂ, ਬਿਲਕੁਲ ਕੁੱਟਮਾਰ ਦਾ ਪਰਚਾ ਜਿਹੜਾ ਹੈਗਾ, ਇਹਦੇ ਨਾਲ ਕੁੱਟਮਾਰ ਕਰਨ ਦਾ ਪਰਚਾ ਹੋਇਆ ਹੈਗਾ ਕਿ ਟ੍ਰੈਫਿਕ ਜਾਮ, ਕਿਉਂਕਿ ਧਰਨੇ ਦੀ ਕਿਸੇ ਦੀ ਮਨਜ਼ੂਰੀ ਤਾਂ ਲਈ ਨਹੀਂ ਗਈ ਸੀ।
ਠੀਕ ਹੈ, ਮਤਲਬ ਜਿਹੜੇ ਕੁੱਟ ਰਹੇ ਨੇ ਉਹਨਾਂ ਦੇ ਉੱਤੇ, ਪ੍ਰਦਰਸ਼ਨਕਾਰੀਆਂ ਤੇ ਕੁੱਟਮਾਰ ਦਾ ਪਰਚਾ ਹੋਇਆ।
ਹਾਂਜੀ।
ਠੀਕ ਹੈ, ਸ਼ੁਕਰੀਆ ਕੁਲਦੀਪ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਇਸ ਸਭ ਦੇ ਵਿਚਾਲੇ ਇਸ ਪੂਰੇ ਮੁੱਦੇ ਉੱਤੇ ਇੱਕ ਪੁਲਿਸ ਦੀ ਸਟੇਟਮੈਂਟ ਆਈ ਹੈ, ਉਹ ਵੀ ਤੁਹਾਨੂੰ ਸੁਣਾਉਂਦਾ।
11/6 ਨੂੰ ਕਰੀਬ 11:30 ਵਜੇ ਬੱਸ ਸਟੈਂਡ ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼ਿਵ ਸੈਨਾ ਘਨੌਲੀ ਗਰੁੱਪ ਦੀ ਪ੍ਰਧਾਨ, ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਰਜੇਸ਼ ਗਰਗ, ਉਹਦੇ ਵੱਲੋਂ ਸੜਕ ਨੂੰ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਇੱਕ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ, ਜਿਹੜਾ ਕਿ ਸੰਧੂ ਹਸਪਤਾਲ ਲਾਗੇ ਹੀ ਹੈ, ਉੱਥੇ ਜਾਣਾ ਉਹਦਾ ਸੀਗਾ, ਕੋਈ ਮਰੀਜ਼ ਲਿਜਾਣ ਵਾਲਾ, ਉੱਥੇ ਜਾ ਰਿਹਾ ਸੀ। ਉਹਦੇ ਨਾਲ ਇਹਨਾਂ ਦੀ ਆਲਟਰਕੇਸ਼ਨ ਹੋਈ, ਆਪਸ 'ਚ ਬਹਿਸਬਾਜ਼ੀ ਹੋਈ, ਜਿਸ ਨੂੰ ਲੈਂਦੇ ਹੋਏ ਜਿਸ ਦੌਰਾਨ ਜਿਹੜੇ ਰਜੇਸ਼ ਗਰਗ ਐਂਡ ਘਨੌਲੀ ਗਰੁੱਪ ਦੇ ਵਰਕਰਸ ਨੇ ਇਹਨੂੰ, ਗੁਰਵਿੰਦਰ ਸਿੰਘ ਨੂੰ ਮੈਨ ਹੈਂਡਲ ਕੀਤਾ ਤੇ ਇਹਨੂੰ ਸੱਟਾਂ ਮਾਰੀਆਂ, ਜੋ ਕਿ ਹੁਣ ਸਿਵਲ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਇਹਦੇ ਬਿਆਨਾਂ ਤੇ FIR number 105 PS city Muktsar ਦਰਜ ਕਰ ਲਿੱਤੀ ਗਈ ਹੈ ਤੇ ਜਿਹੜੇ ਦੋਸ਼ੀ ਬਾਈ ਨੇਮ ਇਹਨਾਂ ਨੇ ਲਿਖਾਏ ਨੇ ਬਿਆਨਾਂ 'ਚ ਉਹ।
ਦੱਸਿਆ ਜਾ ਰਿਹਾ ਕਿ ਕੁੱਟਮਾਰ ਉਸ ਸਮੇਂ ਹੋਈ ਜਦੋਂ ਨੌਜਵਾਨ ਨੇ ਕਾਰ ਪਾਰਕਿੰਗ ਕਰਨ ਨੂੰ ਲੈ ਕੇ ਕੁਝ ਕਿਹਾ, ਜਿਸ ਤੋਂ ਬਾਅਦ ਸਮਰਥਕਾਂ ਤੇ ਨੌਜਵਾਨ ਦੇ ਵਿਚਾਲੇ ਤਕਰਾਰ ਹੋ ਗਈ ਤੇ ਹੌਲੀ-ਹੌਲੀ ਇਸ ਗੱਲ ਨੇ ਤੂਲ ਫੜ ਲਿਆ ਤੇ ਮਾਮਲਾ ਕੁੱਟਮਾਰ ਤੱਕ ਜਾ ਪਹੁੰਚਿਆ। ਭੀੜ ਦੇ ਵਿੱਚ ਸ਼ਾਮਿਲ ਕੁਝ ਲੋਕਾਂ ਨੇ ਦੱਸਿਆ ਕਿ ਕਾਰ ਸਵਾਰ ਨੌਜਵਾਨ ਨੂੰ ਘੇਰਿਆ ਗਿਆ ਤੇ ਉਸ ਦੀ ਕੁੱਟਮਾਰ ਕੀਤੀ ਗਈ। ਹਾਲਾਤ ਵਿਗੜਦੇ ਦੇਖ ਰਾਹਗੀਰਾਂ ਨੇ ਵਿਚਾਲੇ ਬਚਾਅ ਕਰਕੇ ਨੌਜਵਾਨ ਨੂੰ ਛੁਡਵਾਇਆ। ਜ਼ਿਕਰ ਖਾਸ ਹੈ ਕਿ ਮੌਕੇ ਦੇ ਉੱਤੇ ਸ਼ਿਵ ਸੈਨਾ ਪੰਜਾਬ ਦੇ ਸੂਬਾ ਪ੍ਰਧਾਨ ਰਾਜੇਸ਼ ਕੁਮਾਰ ਵੀ ਮੌਜੂਦ ਸਨ, ਜਿਨ੍ਹਾਂ ਦੇ ਘਰ ਦੇ ਉੱਤੇ ਕਥਿਤ ਹਮਲੇ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਹੋਏ ਸਮਰਥਕ ਇਨਸਾਫ ਦੀ ਮੰਗ ਕਰ ਰਹੇ ਸਨ। ਖੈਰ, ਇਹ ਮਾਮਲਾ ਗਰਮਾਂਦਾ ਹੋਇਆ ਮੁਕਤਸਰ ਸਾਹਿਬ ਦਾ ਨਜ਼ਰ ਜ਼ਰੂਰ ਆ ਰਿਹਾ ਹੈ, ਪਰ ਸਵਾਲ ਇਹ ਹੈ ਕਿ ਅੱਗੇ ਐਕਸ਼ਨ ਕੀ ਹੋਏਗਾ। ਪਰ ਜਦੋਂ ਪਾਰਕਿੰਗ ਵਰਗੇ ਮੁੱਦੇ, ਛੋਟੇ ਮੁੱਦੇ ਨੂੰ ਲੈ ਕੇ ਵਿਵਾਦ ਹੋਵੇ ਤੇ ਇਸ ਵਿਚਾਲੇ ਗੱਲ ਜਾਂ ਇਲਜ਼ਾਮ ਬੇਅਦਬੀ ਤੱਕ ਦੇ ਲੱਗਣ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਸਿਆਸੀ ਵੀ ਕਰਾਂਗੇ। ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ Aman Arora ਨੇ Sunil Jakhar ਦਾ ਚੈਲੰਜ ਕਬੂਲ ਕੀਤਾ।
Aman Arora ਨੇ ਕਿਹਾ ਕਿ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੋਣ ਦੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੀ ਜਾਇਦਾਦ ਦਾ ਬਿਊਰਾ ਦੇਣ ਨੂੰ ਤਿਆਰ ਨੇ।
ਮੈਂ ਉਹਦਾ ਜਿੱਥੇ ਸਵਾਗਤ ਕਰਦਾ, ਮੈਂ ਤੁਹਾਡੇ ਉਸ ਚੈਲੰਜ ਨੂੰ ਐਕਸੈਪਟ ਵੀ ਕਰਦਾ ਕਿ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਪ੍ਰਾਪਰਟੀ ਦੇ ਵੇਰਵੇ ਨੇ ਜਿਹੜੇ ਉਹ ਨਸ਼ਰ ਕਰਨੇ ਚਾਹੀਦੇ ਨੇ।
ਅਮਨ ਅਰੋੜਾ ਨੇ ਕਿਹਾ ਕਿ ਰਹੀ ਗੱਲ ਡੋਪ ਟੈਸਟ ਦੀ, ਤਾਂ ਉਸ ਦੇ ਲਈ ਵੀ ਤਿਆਰ ਨੇ। ਦਿਨ, ਥਾਂ ਅਤੇ ਸਮਾਂ ਜਾਖੜ ਤੈਅ ਕਰਨ, ਉਹ ਜਿੱਥੇ ਕਹਿਣਗੇ ਉੱਥੇ ਆਉਣ ਨੂੰ ਤਿਆਰ ਨੇ।
ਮੈਂ ਉਹਦਾ ਜਿੱਥੇ ਸਵਾਗਤ ਕਰਦਾ, ਮੈਂ ਤੁਹਾਡੇ ਉਸ ਚੈਲੰਜ ਨੂੰ ਐਕਸੈਪਟ ਵੀ ਕਰਦਾ ਕਿ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਪ੍ਰਾਪਰਟੀ ਦੇ ਵੇਰਵੇ ਨੇ ਜਿਹੜੇ ਉਹ ਨਸ਼ਰ ਕਰਨੇ ਚਾਹੀਦੇ ਨੇ।
ਪੰਜਾਬ ਦੀ ਸਿਆਸਤ ਦੇ ਵਿੱਚ ਡੋਪ ਟੈਸਟ ਦੇ ਉੱਤੇ ਸ਼ੁਰੂ ਹੋਈ ਸਿਆਸਤ ਇਨਕਮ ਟੈਕਸ ਤੱਕ ਜਾਖੜ ਦੇ ਬਿਆਨ ਦੇ ਨਾਲ ਪਹੁੰਚੀ ਸੀ।
ਇਨਕਮ ਟੈਸਟ ਕਰਾਓ ਸਾਰਿਆਂ ਦਾ, ਈਡੀ ਨੂੰ ਦਿਓ, ਭੇਜੋ ਭਗਵੰਤ ਮਾਨ ਜੀ ਨੂੰ। ਮੈਂ ਚੈਲੰਜ ਕਰਦਾ, ਚੀਮਾ ਸਾਹਿਬ ਭੇਜੋ ਤੇ ਇੱਕ ਰਿਕੁਐਸਟ, ਪਹਿਲਾਂ ਤਾਂ ਤਿੰਨਾਂ ਚਾਰਾਂ ਪ੍ਰਧਾਨਾਂ ਦਾ ਕਰਾਓ, ਇਹਨਾਂ ਕੋਲ ਇਨਕਮ ਕਿੱਥੋਂ, unless and until you follow the money trail.
ਦਰਅਸਲ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਹਰਪਾਲ ਚੀਮਾ ਨੇ ਅਕਾਲੀ ਦਲ ਅਤੇ ਕਾਂਗਰਸ ਨੂੰ ਨਸ਼ੇ ਦੇ ਲਈ ਜ਼ਿੰਮੇਵਾਰ ਦੱਸਦੇ ਹੋਏ ਦੋਵੇਂ ਹੀ ਪਾਰਟੀਆਂ ਦੇ ਆਗੂਆਂ ਦੇ ਡੋਪ ਟੈਸਟ ਕਰਵਾਉਣ ਦੀ ਗੱਲ ਕਹੀ ਅਤੇ ਡੋਪ ਟੈਸਟ ਦੇ ਉੱਤੇ ਬਿਆਨਬਾਜ਼ੀ ਦਾ ਦੌਰ ਰਾਜਾ ਵੜਿੰਗ ਦੇ ਉਸ ਬਿਆਨ ਤੋਂ ਬਾਅਦ ਸ਼ੁਰੂ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਅਫੀਮ ਦੀ ਖੇਤੀ ਦੀ ਹਿਮਾਇਤ ਕੀਤੀ ਸੀ। ਔਰ ਇਹ ਵਿਵਾਦ ਵਧਦਾ ਹੋਇਆ ਡੋਪ ਟੈਸਟ ਵਾਲਾ ਤੇ ਇਨਕਮ ਟੈਸਟ ਤੱਕ ਵੀ ਪਹੁੰਚ ਗਿਆ ਤੇ ਸਿਆਸਤ ਹੋ ਰਹੀ ਹੈ। ਇਹ ਤਾਂ ਡੋਪ ਟੈਸਟ ਵਾਲੇ ਚੈਲੰਜ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਵੀ ਐਂਟਰੀ ਹੋ ਗਈ। ਸੁਖਬੀਰ ਬਾਦਲ ਨੇ ਤਾਂ ਕਿਹਾ ਕਿ ਮੈਂ ਤਾਂ ਅੰਮ੍ਰਿਤਧਾਰੀ ਹਾਂ, ਬਾਕੀਆਂ ਦਾ ਪਤਾ ਕਰ ਲਿਆ ਜਾਵੇ। ਸੁਖਬੀਰ ਬਾਦਲ ਕਹਿ ਰਹੇ ਨੇ ਕਿ ਡੋਪ ਟੈਸਟ ਬਾਕੀਆਂ ਦਾ ਕਰਵਾ ਲਓ ਕਿਉਂਕਿ ਮੈਂ ਤਾਂ ਅੰਮ੍ਰਿਤਧਾਰੀ ਹਾਂ। ਔਰ ਇੱਕ ਤੰਜ ਭਰੇ ਲਹਿਜੇ ਦੇ ਵਿੱਚ ਸੁਖਬੀਰ ਬਾਦਲ ਇਹ ਕਹਿੰਦੇ ਹੋਏ ਨਜ਼ਰ ਆਏ।
ਅਸੀਂ ਤਾਂ ਅੰਮ੍ਰਿਤਧਾਰੀ ਬੰਦੇ ਆ, ਮੁੱਖ ਮੰਤਰੀ ਨੂੰ ਪੁੱਛ ਲਓ।
ਖੈਰ, ਡੋਪ ਟੈਸਟ ਵਾਕਈ ਪੋਲੀਟੀਕਲ ਪਾਰਟੀਆਂ ਦੇ ਆਗੂ ਕਰਵਾਉਣਗੇ ਕਿ ਨਹੀਂ ਕਰਵਾਉਣਗੇ, ਪਰ ਜਦੋਂ ਨਸ਼ੇ ਦੇ ਮੁੱਦੇ ਵਾਲੀ ਗੱਲ ਵੱਡੇ ਆਗੂਆਂ ਦੇ ਟੈਸਟ ਦੇ ਉੱਤੇ ਆ ਕੇ ਖੜ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਉਹਨਾਂ ਸਿਆਸਤਦਾਨਾਂ ਨੂੰ ਜਿਹੜੇ ਡੋਪ ਟੈਸਟ ਤੋਂ ਕਿਨਾਰਾ ਕਰਨਗੇ ਜਾਂ ਕਰ ਸਕਦੇ ਨੇ, ਉਹ ਇਹ ਜ਼ਰੂਰ ਸੋਚ ਰਹੇ ਹੋਣਗੇ ਕਿ ਸਾਡੀ ਤਾਂ ਸਿਆਸਤ ਖਤਮ ਨਾ ਹੋ ਜਾਵੇ ਜੇਕਰ ਡੋਪ ਟੈਸਟ ਕਰਵਾਉਣਾ ਪੈ ਗਿਆ। ਅਗਲੀ ਖਬਰ ਦਾ ਰੁਖ ਕਰਦੇ ਹਾਂ ਲੁਧਿਆਣਾ ਵੈਸਟ ਤੋਂ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਸੰਜੀਵ ਅਰੋੜਾ ਦੇ ਜਿੱਤਣ ਦੇ ਉੱਤੇ ਉਹਨਾਂ ਨੂੰ ਮੰਤਰੀ ਬਣਾ ਦੇਣ ਵਾਲੇ ਕੇਜਰੀਵਾਲ ਦੇ ਬਿਆਨ ਤੇ ਵਿਰੋਧੀਆਂ ਨੇ ਉਹਨਾਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਬੀਜੇਪੀ ਅਤੇ ਕਾਂਗਰਸ ਦੋਵਾਂ ਦਾ ਮੰਨਣਾ ਹੈ ਕਿ ਅਰਵਿੰਦ ਕੇਜਰੀਵਾਲ ਖੁਦ ਹੀ ਰਾਜ ਸਭਾ ਦੇ ਵਿੱਚ ਸੀਟ ਪੱਕੀ ਕਰਨ ਦੇ ਲਈ ਇਸ ਤਰ੍ਹਾਂ ਦੀ ਗੱਲ ਕਹਿ ਰਹੇ ਨੇ।
ਕਿਉਂਕਿ ਵੋਟਾਂ ਪੈ ਨਹੀਂ ਰਹੀਆਂ ਆਮ ਆਦਮੀ ਪਾਰਟੀ ਨੂੰ। ਇਹ ਵੀ ਕਹਿ ਲੈਣਗੇ ਕਿ ਸੰਜੀਵ ਅਰੋੜਾ ਨੂੰ ਜਿਤਾਓ, ਮੈਂ ਇਹਨੂੰ ਡਿਪਟੀ ਮੁੱਖ ਮੰਤਰੀ ਬਣਾ ਦੂੰਗਾ।
ਜਾਂ ਤੇ ਇਹ ਚੋਣ ਹਾਰ ਰਹੇ ਨੇ ਤੇ ਲੋਕਾਂ ਨੂੰ ਫਿਰ ਇੱਕ ਵਾਰੀ ਜਿੱਦਾਂ ਇਹਨਾਂ ਨੇ 2022 ਦੇ ਵਿੱਚ ਗੁੰਮਰਾਹ ਕੀਤਾ ਸੀ, ਉੱਦਾਂ ਹੀ ਗੁੰਮਰਾਹ ਕਰਨ ਲਈ ਇਹ ਇੱਕ ਸ਼ਗੂਫਾ ਛੱਡਿਆ ਗਿਆ।
ਦਰਅਸਲ ਕੇਜਰੀਵਾਲ ਨੇ ਲੁਧਿਆਣਾ ਦੇ ਵਿੱਚ ਸੰਜੀਵ ਅਰੋੜਾ ਦੇ ਪੱਖ ਦੇ ਵਿੱਚ ਵੋਟ ਦੀ ਅਪੀਲ ਕੀਤੀ ਸੀ ਅਤੇ ਰੈਲੀ ਦੀ ਸਟੇਜ ਤੋਂ ਮੰਤਰੀ ਬਣਾਉਣ ਵਾਲੀ ਗੱਲ ਵੀ ਕਹੀ ਸੀ।
आप 19 तारीख को अपना काम पूरा कर दो, इनको एमएलए बना दो, 20 तारीख को हम इनको मंत्री बना देंगे, कैबिनेट मंत्री।
ਦੱਸ ਦਈਏ ਕਿ ਸੰਜੀਵ ਅਰੋੜਾ ਮੌਜੂਦਾ ਸਮੇਂ ਦੇ ਵਿੱਚ ਰਾਜ ਸਭਾ ਦੇ ਮੈਂਬਰ ਨੇ ਅਤੇ ਜੇਕਰ ਉਹ ਜਿੱਤਦੇ ਨੇ ਤਾਂ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਹੈ ਕਿ ਅਰਵਿੰਦ ਕੇਜਰੀਵਾਲ ਉਹਨਾਂ ਦੀ ਸੀਟ ਤੋਂ ਰਾਜ ਸਭਾ ਜਾ ਸਕਦੇ ਨੇ। ਔਰ ਕਾਬਲੇ ਗੌਰ ਹੈ ਕਿ ਇਸ ਤਰੀਕੇ ਦਾ ਹੀ ਵਾਅਦਾ ਕੀਤਾ ਗਿਆ ਸੀ ਜਦੋਂ ਜਲੰਧਰ ਵੈਸਟ ਦੀ ਚੋਣ ਹੋ ਰਹੀ ਸੀ, ਤਾਂ ਉਸ ਸਮੇਂ ਮਹਿੰਦਰ ਭਗਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਤਾਂ ਉਸ ਤਰੀਕੇ ਦਾ ਹੀ ਵਾਅਦਾ ਸੀ ਕਿ ਜੇਕਰ ਉਹ ਜਿੱਤ ਗਏ ਤਾਂ ਮੰਤਰੀ ਬਣਾ ਦਿੱਤੇ ਜਾਣਗੇ। ਫਿਰ ਉਹ ਜਿੱਤੇ ਵੀ ਤੇ ਮੰਤਰੀ ਵੀ ਬਣ ਚੁੱਕੇ ਨੇ। ਪਰ ਕੀ ਵਾਕਈ ਹੀ ਮੰਤਰੀ ਵਾਲੀ ਸੀਟ ਦੇ ਲਈ ਲੋਕਾਂ ਦੇ ਵੱਲੋਂ ਵੋਟ ਕਰ ਦਿੱਤਾ ਜਾਏਗਾ, ਦੇਖਣਾ ਹੋਏਗਾ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਰਾਜ ਸਭਾ ਦੇ ਨਾਲ ਜੁੜਿਆ ਹੋਇਆ ਪੁੱਛ ਰਹੇ ਹਾਂ। ਸਵਾਲ ਤੁਹਾਡੀ ਟੀਵੀ ਸਕਰੀਨ ਦੇ ਉੱਤੇ, ਰਾਜ ਸਭਾ ਦੀ ਪਹਿਲੀ ਮਹਿਲਾ ਮੈਂਬਰ ਕੌਣ ਸਨ? ਸਰੋਜਨੀ ਨਾਇਡੂ, ਰੁਕਮਣੀ ਦੇਵੀ ਅਰੁੰਡੇਲ, ਇੰਦਰਾ ਗਾਂਧੀ ਜਾਂ ਫਿਰ ਆਪਸ਼ਨ ਡੀ ਵਿਜੇ ਲక్ష్ਮੀ ਪੰਡਿਤ। ਦੇਖੋ, ਸਾਡੇ ਦੇਸ਼ ਦੇ ਵਿੱਚ ਪਾਰਲੀਮੈਂਟ 'ਚ ਦੋ ਸਦਨ ਨੇ, ਲੋਅਰ ਸਦਨ ਤੇ ਅਪਰ ਸਦਨ। ਅਪਰ ਸਦਨ ਹੈ ਰਾਜ ਸਭਾ, ਔਰ ਰਾਜ ਸਭਾ ਦੇ ਵਿੱਚ ਜਾਂ ਤਾਂ ਨੋਮੀਨੇਸ਼ਨ ਦੇ ਜ਼ਰੀਏ ਨੋਮੀਨੇਟ ਕਰਕੇ ਭੇਜ ਦਿੱਤੇ ਜਾਂਦੇ ਨੇ ਜਿਹੜੇ ਰਾਜ ਸਭਾ ਦੇ ਮੈਂਬਰ ਹੁੰਦੇ ਨੇ, ਜਾਂ ਫਿਰ ਜਿਹੜੇ ਵੱਖ-ਵੱਖ ਸੂਬਿਆਂ ਤੋਂ ਆਉਂਦੇ ਨੇ ਡਾਇਰੈਕਟਲੀ ਉਹਨਾਂ ਨੂੰ ਲੋਕਾਂ ਦੇ ਵੱਲੋਂ ਵੋਟ ਪਾ ਕੇ ਇਲੈਕਟ ਨਹੀਂ ਕੀਤਾ ਜਾਂਦਾ। ਤਾਂ ਰਾਜ ਸਭਾ ਦੇ ਵਿੱਚ ਪਹਿਲੀ ਮਹਿਲਾ ਮੈਂਬਰ ਕੌਣ ਸੀ, ਅੱਜ ਦਾ ਸਵਾਲ ਹੈ। ਇਹ ਇਸ ਕਰਕੇ ਵੀ ਇਹ ਸਵਾਲ ਕਿਉਂਕਿ ਸੰਜੀਵ ਅਰੋੜਾ ਰਾਜ ਸਭਾ ਦੇ ਮੈਂਬਰ ਨੇ ਔਰ ਰਾਜ ਸਭਾ ਦੀ ਸੀਟ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਵਿਰੋਧੀ ਘੇਰ ਰਹੇ ਨੇ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਪੋਸਟਰ ਲਗਾਉਣ ਨੂੰ ਲੈ ਕੇ ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿਚਾਲੇ ਤਕਰਾਰ ਹੁੰਦੀ ਹੋਈ ਨਜ਼ਰ ਆਈ। ਉੱਥੋਂ ਦੀਆਂ ਤਸਵੀਰਾਂ ਨੇ। ਅਤੇ ਨੌਬਤ ਹੱਥੋਂ ਪਾਈ ਤੱਕ ਪਹੁੰਚ ਗਈ। ਬੀਜੇਪੀ ਵਰਕਰਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਪੁਲਿਸ ਦੇ ਨਾਲ ਮਿਲ ਕੇ ਉਹਨਾਂ ਦੀ ਪਾਰਟੀ ਦੇ ਪੋਸਟਰ ਫਾੜਨ ਦੇ ਇਲਜ਼ਾਮ ਲਗਾਏ ਨੇ।
ਜਦੋਂ ਅਸੀਂ ਵਿਰੋਧ ਕੀਤਾ ਤੇ ਉੱਥੇ ਆਮ ਆਦਮੀ ਪਾਰਟੀ ਦੇ ਗੁੰਡੇ ਵੀ ਆ ਗਏ, ਤੇ ਜਦੋਂ ਪੁੱਛਿਆ ਵੀ ਕਿੱਥੇ ਰਹਿੰਦੇ ਹੋ, ਫਿਰ ਉਹ ਭੱਜ ਗਏ। ਤੇ ਜਦੋਂ ਪੁਲਿਸ ਵਾਲਿਆਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਕੀ ਅਥਾਰਟੀ ਹੈ, ਤੁਸੀਂ ਕੀ ਇਹ ਝੰਡੇ ਉਤਾਰ ਸਕਦੇ ਹੋ, ਇੰਨੀ ਲਾਲਚ ਵੱਧ ਗਈ। ਗੋਗੀ ਸਾਹਿਬ ਦਾ ਜਿਹੜਾ ਸ਼ਰਧਾਂਜਲੀ ਵਾਲਾ ਬੋਰਡ ਸੀ, ਉੱਤੇ ਵੀ ਆਮ ਆਦਮੀ ਪਾਰਟੀ ਨੇ ਆਪਣਾ ਬੋਰਡ ਲਾਤਾ।
ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣਾਂ ਨੇ, ਅਜਿਹੇ 'ਚ ਆਪਣੀ ਜਿੱਤ ਨੂੰ ਯਕੀਨੀ ਕਰਨ ਦੇ ਲਈ ਪਾਰਟੀਆਂ ਪੂਰਾ ਜ਼ੋਰ ਲਗਾ ਰਹੀਆਂ ਨੇ ਤੇ ਇਲਜ਼ਾਮ ਤਰਾਸ਼ੀਆਂ ਦਾ ਦੌਰ ਵੀ ਜਾਰੀ ਹੈ। ਅੱਛਾ, ਲੁਧਿਆਣੇ ਦੇ ਵਿੱਚ ਸਭ ਤੋਂ ਵੱਧ ਚਰਚਾ ਦੇ ਵਿੱਚ ਨੇ ਪੋਸਟਰ। ਕਦੇ ਕਿਸੇ ਪੋਸਟਰ ਦੇ ਵਿੱਚ ਕਿਸੇ ਪੋਲੀਟੀਕਲ ਪਾਰਟੀ ਦੇ ਆਗੂ ਦੀ ਤਸਵੀਰ ਨਹੀਂ ਹੁੰਦੀ ਤੇ ਕਦੇ ਪੋਸਟਰ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ। ਖੈਰ, ਜਦੋਂ ਪੋਸਟਰ ਦੇ ਆਲੇ ਦੁਆਲੇ ਹੀ ਸਿਆਸਤ ਘੁੰਮਦੀ ਹੋਈ ਨਜ਼ਰ ਆਵੇ ਫਿਰ ਫਰਕ ਤਾਂ ਪੈਂਦਾ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਕਰੋਨਾ ਦੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮਿਲਣ ਵਾਲੇ ਸਾਰੇ ਲੋਕਾਂ ਦੇ ਲਈ RT-PCR test ਕਰਵਾਉਣਾ ਜ਼ਰੂਰੀ ਕਰ ਦਿੱਤਾ ਗਿਆ।
ਦੇਸ਼ ਦੇ ਵਿੱਚ ਕਰੋਨਾ ਵਾਇਰਸ ਦੇ ਕੇਸਿਸ ਅਤੇ ਮੌਤਾਂ ਦੀ ਗਿਣਤੀ ਤੇਜ਼ੀ ਨਾਲ ਵੱਧ ਰਹੀ ਹੈ। ਇਸੇ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਗਿਆ ਹੈ। ਦੇਸ਼ ਭਰ ਦੇ ਵਿੱਚ ਕਰੋਨਾ ਦੇ ਐਕਟਿਵ ਕੇਸਾਂ ਦੀ ਗਿਣਤੀ 7121 ਤੱਕ ਪਹੁੰਚੀ। ਬੀਤੇ 24 ਘੰਟਿਆਂ ਦੇ ਵਿੱਚ 300 ਤੋਂ ਜ਼ਿਆਦਾ ਨਵੇਂ ਮਾਮਲੇ ਸਾਹਮਣੇ ਆਏ। ਕੇਰਲ ਦੇ ਵਿੱਚ ਸਭ ਤੋਂ ਜ਼ਿਆਦਾ 2223 ਕੇਸ ਨੇ। ਇਸ ਤੋਂ ਬਾਅਦ ਗੁਜਰਾਤ ਦੇ ਵਿੱਚ 1223, ਦਿੱਲੀ ਦੇ ਵਿੱਚ 757 ਅਤੇ ਪੱਛਮੀ ਬੰਗਾਲ ਦੇ ਵਿੱਚ 747 ਪੋਜ਼ਿਟਿਵ ਮਰੀਜ਼ ਨੇ। ਉੱਥੇ ਸਿਹਤ ਵਿਭਾਗ ਦੇ ਮੁਤਾਬਿਕ ਕਰੋਨਾ ਦੇ ਨਵੇਂ ਵੇਰੀਐਂਟ ਦੇ ਨਾਲ ਹੁਣ ਤੱਕ 74 ਮੌਤਾਂ ਹੋ ਚੁੱਕੀਆਂ ਨੇ। ਬੀਤੇ 10 ਦਿਨ ਦੇ ਵਿੱਚ 3000 ਨਵੇਂ ਮਾਮਲੇ ਸਾਹਮਣੇ ਆਏ। ਉੱਥੇ 40 ਮਰੀਜ਼ਾਂ ਦੀ ਮੌਤ ਹੋਈ। ਹਰ ਦਿਨ 350 ਤੋਂ ਜ਼ਿਆਦਾ ਨਵੇਂ ਕੇਸ ਦਰਜ ਹੋ ਰਹੇ ਨੇ। ਕਰੋਨਾ ਦਾ ਨਵਾਂ ਵੇਰੀਐਂਟ ਬਜ਼ੁਰਗਾਂ ਅਤੇ ਦੂਜੀਆਂ ਬਿਮਾਰੀਆਂ ਵਾਲੇ ਮਰੀਜ਼ਾਂ ਦੇ ਲਈ ਜ਼ਿਆਦਾ ਖਤਰਨਾਕ ਹੈ। ਉੱਥੇ ਕੇਰਲ ਦੇ ਸਾਰੇ ਹਸਪਤਾਲਾਂ ਨੂੰ ਸਰਦੀ, ਖਾਂਸੀ ਅਤੇ ਸਾਹ ਲੈਣ ਦੇ ਵਿੱਚ ਤਕਲੀਫ ਵਾਲੇ ਮਰੀਜ਼ਾਂ ਦਾ ਕੋਵਿਡ ਟੈਸਟ ਕਰਵਾਉਣ ਦੇ ਆਦੇਸ਼ ਦਿੱਤੇ ਗਏ ਨੇ। ਇੰਡੀਗੋ ਏਅਰਲਾਈਨਸ ਨੇ ਆਪਰੇਸ਼ਨ ਸਿੰਦੂਰ ਦੇ ਨਾਇਕ ਬੀਐਸਐਫ ਦੇ ਸਹਾਇਕ ਉਪ ਨਿਰੀਖਕ ਰਾਜੱਪਾ ਬੀਡੀ ਨੂੰ ਸਨਮਾਨਿਤ ਕੀਤਾ। ਤਾਂ ਉੱਥੇ ਬੀਐਸਐਫ ਨੇ ਇੰਡੀਗੋ ਦੀ ਇਸ ਪਹਿਲ ਦੀ ਸ਼ਲਾਘਾ ਕੀਤੀ ਹੈ ਅਤੇ ਸੋਸ਼ਲ ਮੀਡੀਆ ਦੇ ਉੱਤੇ ਇਸ ਵੀਡੀਓ ਨੂੰ ਸਾਂਝਾ ਕੀਤਾ। ਇੱਕ ਉਡਾਨ ਦੇ ਵਿੱਚ ਗੂੰਜਦੀਆਂ ਤਾੜੀਆਂ ਨੇ ਨਾ ਸਿਰਫ ਇੱਕ ਵੀਰ ਨੂੰ ਸਲਾਮ ਕੀਤਾ ਹੈ, ਬਲਕਿ ਪੂਰੇ ਦੇਸ਼ ਨੂੰ ਇਹ ਯਾਦ ਦਿਵਾਇਆ ਹੈ ਕਿ ਅਸਲੀ ਨਾਇਕ ਉਹੀ ਨੇ ਜੋ ਸਰਹੱਦ ਦੇ ਉੱਤੇ ਖੜੇ ਹੋ ਕੇ ਇਤਿਹਾਸ ਰਚਦੇ ਨੇ। ਜੀ ਹਾਂ, ਲਾਜ਼ਮੀ ਤੌਰ ਤੇ ਜਿਨ੍ਹਾਂ ਨੇ ਦੇਸ਼ ਦੀ ਰਾਖੀ ਕੀਤੀ ਹੈ, ਜਿਹੜੇ ਦੇਸ਼ ਦੇ ਲਈ ਬਿਲਕੁਲ ਬਾਰਡਰ ਦੇ ਉੱਤੇ ਖੜ ਜਾਂਦੇ ਨੇ, ਉਹਨਾਂ ਦੇ ਸਨਮਾਨ ਦੇ ਨਾਲ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਤੁਸੀਂ ਨਵਾਂ ਏਸੀ ਖਰੀਦੋਗੇ ਤਾਂ ਉਸ ਨੂੰ 16 ਜਾਂ 18 ਡਿਗਰੀ ਦੇ ਉੱਤੇ ਨਹੀਂ ਚਲਾ ਸਕੋਗੇ ਤੇ ਉਸ ਨੂੰ ਚਲਾਉਣ ਦੇ ਵੀ ਹੁਣ ਪੈਮਾਨੇ ਸੈੱਟ ਕੀਤੇ ਜਾ ਰਹੇ ਨੇ 20 ਤੋਂ 28 ਡਿਗਰੀ। ਗਰਮੀ ਦੇ ਮੌਸਮ ਦੇ ਵਿੱਚ ਏਸੀ ਨਾਲ ਬਿਜਲੀ ਦੀ ਖਪਤ ਰੋਕਣ ਦੇ ਲਈ ਕੇਂਦਰ ਸਰਕਾਰ ਛੇਤੀ ਨਵਾਂ ਨਿਯਮ ਲੈ ਕੇ ਆ ਰਹੀ ਹੈ।
टेम्परेचर स्टैंडर्डाइजेशन, ये भी एक नया प्रयोग, नया एक प्रावधान ये किया जा रहा है। इसको बहुत जल्दी लागू करने जा रहे हैं। अब एसी का जो टेम्परेचर स्टैंडर्डाइजेशन है 20 डिग्री से 28 डिग्री रहेगा,
ਸਰਕਾਰ ਦਾ ਦਾਅਵਾ ਹੈ ਕਿ ਇਸ ਦੇ ਨਾਲ ਬਿਜਲੀ ਦੀ ਬਚਤ ਹੋਵੇਗੀ, ਬਿੱਲ ਘੱਟ ਆਏਗਾ ਅਤੇ ਦੇਸ਼ ਭਰ ਦੇ ਲੱਖਾਂ ਉਪਭੋਗਤਾਵਾਂ ਦੇ ਅਗਲੇ 3 ਸਾਲ ਦੇ ਵਿੱਚ 18 ਤੋਂ 20 ਹਜ਼ਾਰ ਕਰੋੜ ਰੁਪਏ ਬਚਣਗੇ।
यानी 20 डिग्री से नीचे हम उसकी कूलिंग नहीं कर सकेंगे और 28 डिग्री से ऊपर वार्मिंग नहीं कर सकेंगे। इस प्रकार का एक पहली बार इस प्रयोग को किया जा रहा है।
ਮੌਜੂਦਾ ਸਮੇਂ ਦੇ ਵਿੱਚ ਕੋਈ ਸਰਕਾਰੀ ਨਿਯਮ ਏਸੀ ਨੂੰ ਕਿਸੇ ਖਾਸ ਤਾਪਮਾਨ ਦੇ ਉੱਤੇ ਸੈੱਟ ਕਰਨ ਦੀ ਪਾਬੰਦੀ ਨਹੀਂ ਲਗਾਉਂਦਾ। ਤੁਸੀਂ ਆਪਣੇ ਏਸੀ ਨੂੰ ਆਪਣੀ ਪਸੰਦ ਦੇ ਹਿਸਾਬ ਦੇ ਨਾਲ ਕਿਸੇ ਵੀ ਤਾਪਮਾਨ ਤੇ ਸੈੱਟ ਕਰ ਸਕਦੇ ਹੋ, ਜਿਵੇਂ 16, 18, 24, 28।